ਇੱਕ ਤਾਂ ਜੋ ਪ੍ਰਤਾਪ ਸਿੰਘ ਬਾਜਵਾ ਸਾਹਿਬ ਹੋਰਾਂ ਨੇ ਕਿਹਾ ਕਿ ਇੱਥੋਂ ਦਾ ਐਸਐਸਪੀ ਗੌਰਵ ਪੁਰਾ ਐਸਾ ਐਸਐਸਪੀ ਹੈ, ਉਹੀ ਐਸਐਸਪੀ ਹੈ ਜਿਹਦੀ ਦੇਖ ਰੇਖ ਦੇ ਵਿੱਚ ਮੂਸੇ ਵਾਲੇ ਦਾ ਮਰਡਰ ਹੋਇਆ।
वो सिकंदर ही दोस्तों कहलाता है, हारी बाजी को जीत में।
ਗਾਇਕ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ ਕਤਲ ਮਾਮਲੇ ਵਿੱਚ ਅੱਜ ਪੰਜਾਬ congress ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇੱਕ ਬਹੁਤ ਵੱਡਾ ਵਿਵਾਦਤ ਬਿਆਨ ਦਿੱਤਾ। ਬਿਆਨ ਦਾ ਉਹ ਹਿੱਸਾ ਤੁਹਾਨੂੰ ਸ਼ੁਰੂ ਵਿੱਚ ਹੀ ਸੁਣਾਇਆ। ਇਸ ਵਿੱਚ ਰਾਜਾ ਵੜਿੰਗ ਇੱਕ ਐਸਐਸਪੀ ਦਾ ਨਾਂ ਲੈ ਕੇ ਕਹਿ ਰਹੇ ਨੇ ਕਿ ਸਿੱਧੂ ਮੂਸੇਵਾਲਾ ਦਾ ਕਤਲ ਇਸੇ ਐਸਐਸਪੀ ਦੀ ਦੇਖ-ਰੇਖ ਹੇਠ ਹੋਇਆ। ਕਿਸੇ ਵੀ ਪੁਲਿਸ ਅਧਿਕਾਰੀ ਉੱਤੇ ਇਹ ਬਹੁਤ ਵੱਡਾ ਅਤੇ ਨਿੱਜੀ ਹਮਲਾ ਹੈ। ਇਸ ਮਾਮਲੇ ਤੋਂ ਬਾਅਦ ਰਾਜਾ ਵੜਿੰਗ ਦਾ ਲਾਜ਼ਮੀ ਇਸ ਐਸਐਸਪੀ ਨਾਲ ਪੰਗਾ ਵਧੇਗਾ। ਜਾਂ ਤਾਂ ਇਹ ਲੜਾਈ ਬਹੁਤ ਲੰਬੀ ਚੱਲੂ ਜਾਂ ਫਿਰ ਕਾਨੂੰਨੀ ਪੱਖ ਤੋਂ ਫਸਦਾ ਨਜ਼ਰ ਆਉਣ ਉੱਤੇ ਰਾਜਾ ਵੜਿੰਗ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੀ ਗੱਲ ਕਰਕੇ ਬਚਾਅ ਕਰਨਗੇ। ਇਹ ਸਭ ਅੱਜ ਫਗਵਾੜਾ ਦੇ ਮੇਅਰ ਦੀ ਚੋਣ ਮੌਕੇ ਹੋਇਆ। ਬਹੁਮਤ ਨਾ ਹੋਣ ਦੇ ਬਾਵਜੂਦ ਆਮ ਆਦਮੀ ਪਾਰਟੀ ਨੇ ਇੱਥੇ ਆਪਣਾ ਮੇਅਰ ਚੁਣ ਲਿਆ। ਇਸ ਚੋਣ ਤੋਂ ਬਾਅਦ ਤੁਸੀਂ ਦੇਖਿਆ ਕਿਵੇਂ congress ਵਿੱਚੋਂ ਹੀ ਆਏ ਰਾਮ ਕੁਮਾਰ ਚੱਬੇਵਾਲ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਦੇ ਹੱਥ ਉੱਤੇ ਹੱਥ ਮਾਰ ਕੇ ਸ਼ੇਅਰ ਫਰਮਾ ਰਹੇ ਨੇ। ਦੋਹਾਂ ਹੱਥਾਂ ਦੀ ਇਹ ਤਾੜੀ ਅਸਲ ਵਿੱਚ congress ਦੇ ਮੂੰਹ ਉੱਤੇ ਚਪੇੜ ਵਰਗੀ ਹੈ, ਜਦਕਿ ਰਾਜਾ ਵੜਿੰਗ ਅਤੇ ਪ੍ਰਤਾਪ ਸਿੰਘ ਬਾਜਵਾ ਆਮ ਆਦਮੀ ਪਾਰਟੀ, ਉਸ ਦੀ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਮੂੰਹ ਉੱਤੇ ਚਪੇੜ ਦੀ ਗੱਲ ਕਰੀ ਜਾ ਰਹੇ ਨੇ। ਉਧਰ ਕੇਂਦਰ ਸਰਕਾਰ ਦਾ ਵਿੱਤ ਮੰਤਰੀ nirmla sitaraman ਨੇ ਅੱਜ ਜੋ budget ਪੇਸ਼ ਕੀਤਾ, ਉਸ ਵਿੱਚ ਇੱਕ ਵਾਰ ਫੇਰ ਪੰਜਾਬ ਅਤੇ ਕਿਸਾਨਾਂ ਨੂੰ ਅਣਗੌਲਿਆ ਕੀਤਾ ਗਿਆ ਹੈ। ਅਜਿਹਾ ਪਹਿਲੀ ਵਾਰ ਨਹੀਂ ਹੋਇਆ। ਜੇ ਪੰਜਾਬ ਦਾ ਨਾਂ ਐਤਕੀਂ ਵੀ budget ਵਿੱਚ ਨਹੀਂ ਆਇਆ ਤਾਂ ਚੋਣਾਂ ਵੱਲ ਵਧ ਰਹੇ ਸੂਬੇ ਬਿਹਾਰ ਦੀ budget ਵਿੱਚ ਬਿਹਾਰ ਬਿਹਾਰ ਹੋਈ ਪਈ ਹੈ। ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਕਿਸਾਨ ਆਗੂਆਂ ਨੇ budget ਨੂੰ ਨਕਾਰ ਦਿੱਤਾ ਹੈ। ਪੰਜਾਬ ਨਾਲ ਸੰਬੰਧਿਤ ਸੰਸਦ ਮੈਂਬਰਾਂ ਦੀ ਵੀ budget ਬਾਰੇ ਤਿੱਖੀ ਪ੍ਰਤੀਕਿਰਿਆ ਸਾਹਮਣੇ ਆਈ ਹੈ। budget ਤੋਂ ਪਹਿਲਾਂ ਗੱਲ ਫਗਵਾੜਾ ਦੀ ਕਰਨੀ ਬਣਦੀ ਹੈ। ਬਹੁਮਤ ਨਾ ਹੋਣ ਦੇ ਬਾਵਜੂਦ ਆਮ ਆਦਮੀ ਪਾਰਟੀ ਆਪਣਾ ਮੇਅਰ ਬਣਾਉਣ ਵਿੱਚ ਕਾਮਯਾਬ ਹੋਈ ਹੈ। ਆਮ ਆਦਮੀ ਪਾਰਟੀ ਦੇ ਰਾਮਪਾਲ ਉੱਪਲ ਫਗਵਾੜਾ ਦੇ ਨਵੇਂ ਮੇਅਰ ਬਣੇ ਨੇ। ਇਸ ਚੋਣ ਮੌਕੇ ਹਾਕਮ ਧਿਰ ਵੱਲੋਂ ਸੂਬਾ ਪ੍ਰਧਾਨ ਅਮਨ ਅਰੋੜਾ ਪਹੁੰਚੇ ਹੋਏ ਸਨ, ਜਦਕਿ congress ਦੀ ਰਾਜਾ ਵੜਿੰਗ ਅਤੇ ਪ੍ਰਤਾਪ ਸਿੰਘ ਬਾਜਵਾ ਵਾਲੀ ਜੋੜੀ ਹਾਜ਼ਰ ਸੀ। ਹਾਈ ਕੋਰਟ ਦੇ ਜੱਜ ਨੂੰ ਇਹ ਚੋਣ ਕਰਵਾਉਣ ਲਈ ਭੇਜਿਆ ਗਿਆ ਸੀ, ਪਰ ਫੇਰ ਵੀ ਬਿਨਾਂ ਬਹੁਮਤ ਦੇ ਹੋਰਨਾਂ ਕਾਰਪੋਰੇਸ਼ਨਾਂ ਵਾਂਗ ਇੱਥੇ ਵੀ ਆਮ ਆਦਮੀ ਪਾਰਟੀ ਨੇ ਆਪਣਾ ਮੇਅਰ ਬਣਾ ਲਿਆ। ਇਸ ਉੱਤੇ ਰਾਜਾ ਵੜਿੰਗ ਅਤੇ ਬਾਜਵਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸਿੱਧੇ ਹੋ ਗਏ। ਰਾਜਾ ਵੜਿੰਗ ਨੇ ਆਖਿਆ ਕਿ ਉਹਨਾਂ ਕੋਲ ਕੋਈ ਸੁਖਬੀਰ ਬਾਦਲ ਵਰਗੀ ਲਾਲ ਡਾਇਰੀ ਤਾਂ ਨਹੀਂ, ਪਰ ਜਦੋਂ congress ਸੱਤਾ ਵਿੱਚ ਆਈ ਤਾਂ ਕਪੂਰਥਲਾ ਦੇ ਐਸਐਸਪੀ, ਫਗਵਾੜਾ ਦੇ ਡੀਐਸਪੀ ਅਤੇ ਇੱਥੋਂ ਦੇ ਥਾਣਾ ਮੁਖੀ ਨੂੰ ਸਬਕ ਜ਼ਰੂਰ ਸਿਖਾਇਆ ਜਾਏਗਾ। ਤੈਸ਼ ਵਿੱਚ ਆ ਕੇ ਉਹ ਤਾਂ ਇਹਨਾਂ ਅਧਿਕਾਰੀਆਂ ਦੇ ਨਾਂ ਲੈ ਕੇ ਇੱਥੋਂ ਤੱਕ ਕਹਿ ਗਏ ਕਿ ਜੇਕਰ ਅਜਿਹਾ ਨਾ ਕਰ ਸਕੇ ਤਾਂ ਸਮਝ ਲਿਓ ਕਿ ਵੜਿੰਗ ਅਤੇ ਬਾਜਵਾ ਸਰਕਾਰ ਵਿੱਚ ਹੀ ਨਹੀਂ।
ਪਹਿਲੀ ਵਾਰੀ ਹੋਇਆ ਹੈ ਕਿ ਜਿਹਦੀ ਸਰਕਾਰ ਹੋਵੇ ਹਮੇਸ਼ਾ ਉਹਦੇ ਜਿਹੜੀਆਂ ਕੌਂਸਲਸ ਬਣਦੀਆਂ, ਲੇਕਿਨ ਪਹਿਲੀ ਵਾਰੀ ਹੋਇਆ ਜਿੱਥੇ ਦੋ ਸਾਡੀਆਂ ਜਿਹੜੀਆਂ ਮੇਅਰਸ਼ਿਪ ਸੀਗੀਆਂ ਉੱਥੇ ਸਾਡਾ ਕਬਜ਼ਾ ਹੈ, ਇੱਕ ਤਾਂ ਫਗਵਾੜਾ ਔਰ ਦੂਸਰਾ ਅੰਮ੍ਰਿਤਸਰ ਸਾਹਿਬ। ਜਿਸ ਪ੍ਰਕਾਰ ਇਹਨਾਂ ਨੇ ਅੰਮ੍ਰਿਤਸਰ ਦੀ ਚੋਣ ਕੀਤੀ ਉਹ ਦੁਨੀਆ ਨੇ ਦੇਖਿਆ, ਸਾਰਿਆਂ ਨੇ ਜਾਣਿਆ। ਇੱਥੇ ਵੀ ਉਸੇ ਤਰ੍ਹਾਂ ਦੀ ਸੇਮ ਪ੍ਰੈਕਟਿਸ ਹੋ ਰਹੀ ਹੈ। ਅੱਜ ਮੈਂ ਬੇਨਤੀ ਕਰਨਾ ਚਾਹੁੰਦਾ ਕੇਜਰੀਵਾਲ ਸਾਹਿਬ ਨੂੰ ਤੇ ਭਗਵੰਤ ਮਾਨ ਸਾਹਿਬ ਕਿ ਕਿਰਪਾ ਕਰਕੇ ਇੱਕ ਤਾਂ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਫੋਟੋ ਤੁਸੀਂ ਲਾਈ ਹੈ, ਸੰਵਿਧਾਨ ਦੇ ਨਿਰਮਾਤਾ ਦੀ, ਉਹਨੂੰ ਦਫ਼ਤਰਾਂ ਦੇ ਵਿੱਚੋਂ ਉਤਾਰ ਦਿਓ। ਭਗਤ ਸਿੰਘ ਦੀ ਫੋਟੋ ਲਾਈ ਹੈ, ਇਸ ਫੋਟੋ ਨੂੰ ਉਤਾਰ ਦਿਓ, ਕਿਉਂਕਿ ਤੁਸੀਂ ਡੈਮੋਕ੍ਰੇਸੀ ਤੇ ਵਿਸ਼ਵਾਸ ਨਹੀਂ ਰੱਖਦੇ। ਤੁਸੀਂ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਤੀਆਂ। ਜੋ ਸੰਵਿਧਾਨ ਕਹਿੰਦਾ ਚੁਣੇ ਹੋਏ ਲੋਕਾਂ ਨੂੰ ਜਿਸ ਪ੍ਰਕਾਰ ਤੁਸੀਂ ਤੰਗ ਪਰੇਸ਼ਾਨ ਕੀਤਾ, ਔਰ ਇੱਥੇ ਰਿਟਾਇਰਡ ਜੱਜ ਦਾ ਲੱਗਣਾ ਇਹ ਆਮ ਆਦਮੀ ਪਾਰਟੀ ਦੀ ਹਾਰ ਹੈ ਔਰ ਭਗਵੰਤ ਸਿੰਘ ਮਾਨ ਦੀ ਮੁੱਖ ਮੰਤਰੀ ਦੀ ਹਾਰ ਹੈ ਤੇ ਗੁੰਡਾਗਰਦੀ ਦੀ ਹਾਰ ਹੈ। ਇਹ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਤੇ ਮੁੱਖ ਮੰਤਰੀ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਹੈ ਕਿ ਅੱਜ ਸਾਰਾ ਫਗਵਾੜਾ ਦੇਖ ਰਿਹਾ ਹੈ, ਸਾਰਾ ਪੰਜਾਬ ਦੇਖ ਰਿਹਾ ਹੈ ਕਿ ਰਿਟਾਇਰ ਜੱਜ ਨੂੰ ਆ ਕੇ ਇੱਥੇ ਚੁਣਾਵ ਕਰਵਾਉਣੀ ਪਈ, ਚੋਣ ਕਰਾਉਣੀ ਪਈ। ਸੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਇਹ ਜਿਹੜਾ ਨੰਗਾ ਨਾਚ ਹੋ ਰਿਹਾ ਸਾਰੀ ਦੁਨੀਆ ਦੇਖ ਰਹੀ ਹੈ। ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਇੱਕ ਤਾਂ ਜੋ ਪ੍ਰਤਾਪ ਸਿੰਘ ਬਾਜਵਾ ਸਾਹਿਬ ਹੋਰਾਂ ਨੇ ਕਿਹਾ, ਇੱਥੋਂ ਦਾ ਐਸਐਸਪੀ ਗੌਰਵ ਪੁਰਾ ਐਸਾ ਐਸਐਸਪੀ ਹੈ, ਉਹੀ ਐਸਐਸਪੀ ਹੈ ਜਿਹਦੀ ਦੇਖ ਰੇਖ ਦੇ ਵਿੱਚ ਮੂਸੇ ਵਾਲੇ ਦਾ ਮਰਡਰ ਹੋਇਆ। ਮੂਸੇ ਵਾਲੇ ਦਾ ਮਰਡਰ ਇਹ ਉਦੋਂ ਐਸਐਸਪੀ ਸੀ। ਫਿਰ ਇਹਨੇ ਤਰਨ ਤਾਰਨ ਦੀ ਜਿਹੜੇ ਚੁਣਾਵ ਸੀ ਉੱਥੇ ਕੌਂਸਲ ਦੇ ਚੁਣਾਵ ਲੁਟਾਏ, ਜਿਹੜੀਆਂ ਸਾਡੇ ਹਲਕੇ ਸੀ ਸੁਖਪਾਲ ਸਿੰਘ ਭੁੱਲਰ ਹਰਾਂ, ਤੇ ਹੁਣ ਇੱਥੇ ਆ ਕੇ ਜੋ ਕੰਮ ਕੀਤਾ। ਇੱਕ ਹੈਗਾ ਭਾਰਤ ਭੂਸ਼ਣ ਜਿਹੜਾ ਡੀਐਸਪੀ ਸਾਹਿਬ, ਇੱਕ ਅਮਨ ਕੋਈ ਅਮਨ ਨਾਹਰ। ਲੋ ਤਿੰਨੇ ਜਾਣੇ ਇੱਕ ਗੱਲ ਯਾਦ ਰੱਖਿਓ, ਸਾਡੇ ਕੋਲੇ ਲਾਲ ਡਾਇਰੀ ਤਾਂ ਹੈ ਨਹੀਂ, ਪਰ ਅਸੀਂ ਦੋਨਾਂ ਜਾਣਿਆਂ ਨੇ ਇਹਨਾਂ ਤਿੰਨਾਂ ਦਾ ਦਿਮਾਗ ਜ਼ਰੂਰ ਆਪਦੇ ਦਿਮਾਗ ਦੇ ਵਿੱਚ ਇਹਨਾਂ ਦਾ ਨਾਮ ਫਿੱਟ ਕਰ। ਔਰ ਇੱਕ ਗੱਲ ਹੈ, ਜਿੰਨੇ ਗੇੜੇ ਸਾਡੇ ਕਾਉਂਸਲਰਾਂ ਦੇ ਘਰੇ ਮਾਰੇ ਇਸ ਐਸਐਚਓ ਨੇ, ਡੀਐਸਪੀ ਨੇ, ਓਨੇ ਗੇੜੇ ਹੱਥ ਜੜਾ ਕੇ ਜੇ ਇਹਨਾਂ ਹੀ ਕਾਉਂਸਲਰਾਂ ਤੋਂ ਚਾਰ ਗੇੜੇ ਵੱਧ ਘਰੇ ਨਾ ਮਰਾਏ ਕਿ ਮਾਫ ਕਰ ਦਿਓ, ਤਾਂ ਫਿਰ ਸਮਝ ਲਿਓ ਵੀ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਸਰਕਾਰ ਦੇ ਵਿੱਚ ਹੈ ਹੀ ਨਹੀਂ।
ਦੀ ਗੱਲ ਕਰੋ, ਐਨੀਥਿੰਗ is possible. ਇਹਨਾਂ ਦਾ ਮੇਰਾ ਮਤਲਬ ਕੋਈ ਫੇਅਰ ਇਲੈਕਸ਼ਨ ਤਾਂ ਹੋਈ ਨਹੀਂ ਅਜੇ ਤੱਕ ਪੰਜਾਬ 'ਚ। ਬਟ ਅੱਜ ਕਿਉਂਕਿ ਹਾਈ ਕੋਰਟ ਨੂੰ ਖੁਦ ਇੰਟਰਵੀਨ ਕਰਨਾ ਪਿਆ। ਤੁਸੀਂ ਵੇਖੋ, ਆਪਣੇ ਆਪ 'ਚ ਡਿਫੀਟ ਨਹੀਂ? ਜੇ ਇੱਕ ਕਾਰਪੋਰੇਸ਼ਨ ਦੀ ਇਲੈਕਸ਼ਨ 'ਚ ਰਿਟਾਇਰਡ ਹਾਈ ਕੋਰਟ ਦੇ ਜੱਜ ਨੂੰ ਘੱਲਿਆ, it itself is the major, it's a slap on the face of both Kejriwal and Bhagwant. What kind of administration do they have? ਤੁਸੀਂ ਮੈਨੂੰ ਦੱਸੋ, ਆਮ ਕਿਸੇ ਬੰਦੇ ਨੂੰ ਤੁਸੀਂ ਇਹ 48 ਘੰਟਿਆਂ 'ਚ ਇਲੈਕਸ਼ਨ ਹੋਣੀ ਹੁੰਦੀ, 40 ਦਿਨ ਹੋ ਗਏ। ਸਾਰੀਆਂ ਮੇਅਰਸ਼ਿਪਸ ਨਿਲਾਮ ਹੋ ਰਹੀਆਂ ਨੇ। ਅੰਮ੍ਰਿਤਸਰ ਦੇ ਇੱਕ ਜਿਹੜਾ ਮੇਅਰ ਬਣਿਆ, ਉਹਨੇ ਹੋਟਲ ਵੇਚਿਆ ਹੁਣ ਪਿਛਲੇ ਦਿਨ, ਉਹਦੀ ਵੱਡੀ ਰਕਮ ਗਈ ਕੇਜਰੀਵਾਲ ਕੋਲ। ਜਲੰਧਰ ਵੀ ਤੁਹਾਡੇ ਇਹੀ ਹੋਇਆ, ਜਲੰਧਰ ਵੀ ਇਹੀ ਹੋਇਆ। ਮੈਂ ਤੁਹਾਨੂੰ ਵਿਚੋਲੇ ਦਾ ਨਾਮ ਦੱਸ ਦਿੰਦਾ ਜਿਹਨੇ ਸੌਦਾ ਕਰਾਇਆ, ਉਹ ਵੀ ਆਪ ਦੇ ਨਾਲ ਤਾਅਲੁਕ ਰੱਖਦਾ। ਸ਼ਰਾਬ ਦਾ ਵਪਾਰ ਜਿੰਨਾ ਇੱਥੇ ਚੱਲ ਰਿਹਾ, ਉਹ ਸਾਰਾ ਉਹ ਬੰਦਾ ਕਰਾਉਂਦਾ ਜੀ। ਮੀਡੀਆ ਨਾਲ ਵੀ ਸੰਬੰਧਿਤ ਉਹੀ ਆਦਮੀ ਹੈ ਜੀ। ਲੁਧਿਆਣੇ ਦਾ ਵੀ ਸੌਦਾ ਹੋਇਆ, ਇਹਦਾ ਵੀ ਹੋਇਆ ਜੀ। ਇਹ ਆਲਰੇਡੀ ਜਿਹੜੇ ਇੰਨੇ ਤਰਲੋ ਮੱਛੀ ਹੋਏ ਨੇ, ਕਿਹੜੀ ਗੱਲ ਹੋ ਰਹੀ, ਜਾਨ ਕਿਉਂ ਨਿਕਲ ਰਹੀ? ਕਿਉਂਕਿ ਇਹਨਾਂ ਨੇ ਆਲਰੇਡੀ ਐਡਵਾਂਸ ਫੜ ਕੇ ਕੇਜਰੀਵਾਲ ਕੋਲੋਂ ਪਹੁੰਚਾਇਆ ਜੀ। ਉਹ ਜਿਹੜੇ ਪੈਸੇ ਫੜੇ ਗਏ ਨੇ ਦਿੱਲੀ 'ਚ, ਉਹ ਹੋਰ ਕਿਹੜੇ ਨੇ? ਸ਼ਰਾਬ ਵੀ ਇੱਥੋਂ ਦੀ, ਪੈਸੇ ਵੀ ਇੱਥੋਂ।
ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਆਪਣੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਰਾਮਕੁਮਾਰ ਚੱਬੇਵਾਲ ਦੀ ਹਾਜ਼ਰੀ ਵਿੱਚ ਦੇਖੋ ਮੇਅਰ ਦੀ ਚੋਣ ਮਗਰੋਂ ਕੀ ਆਖਿਆ।
ਅੱਜ ਫਗਵਾੜੇ ਦੀ ਮੇਅਰ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਹੈ ਜਿਹੜੇ ਉਹ ਚੁਣੇ ਗਏ ਨੇ। ਤਿੰਨੇ ਸੀਟਾਂ ਨੇ ਜਿਹੜੀਆਂ ਉਹ ਸਾਡੀ ਔਰ ਸਾਡੇ ਅਲਾਇੰਸ ਜਿਹੜੇ ਸਾਥੀ ਨੇ ਉਹਨਾਂ ਦੇ ਨੇ ਜਿੱਤੀਆਂ ਨੇ, ਜਿਸ ਦੇ ਵਿੱਚ ਸਾਡੇ ਮੇਅਰ ਵਜੋਂ ਸ਼੍ਰੀ ਰਾਮਪਾਲ ਉੱਪਲ ਜੀ ਵਾਰਡ ਨੰਬਰ 18 ਤੋਂ, ਸੀਨੀਅਰ ਡਿਪਟੀ ਮੇਅਰ ਦੇ ਵਜੋਂ ਸ਼੍ਰੀ ਤੇਜਪਾਲ ਬਸਰਾ ਜੀ ਵਾਰਡ ਨੰਬਰ 14 ਦੇ ਵਿੱਚੋਂ ਔਰ ਡਿਪਟੀ ਮੇਅਰ ਵਜੋਂ ਸ਼੍ਰੀ ਵਿਪਨ ਕ੍ਰਿਸ਼ਨ ਜੀ ਵਾਰਡ ਨੰਬਰ 16 ਤੋਂ। ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਵੀ ਜਦੋਂ ਇਲੈਕਸ਼ਨ ਹੋਈ ਸੀ, ਉਦੋਂ ਵੀ congress ਪਾਰਟੀ ਨੇ ਬੜਾ ਰੋਣਾ ਧੋਣਾ, ਬੜਾ ਰੋਂਡੀ ਪਾਉਣ ਵਾਲਾ ਕੰਮ ਹੈ ਜਿਹੜਾ ਉਹ ਕੀਤਾ ਸੀਗਾ। ਪਰ ਜਿੱਥੇ ਅੰਮ੍ਰਿਤਸਰ ਦੇ ਵਿੱਚ ਵੀ ਸਾਡੇ ਮੇਅਰ, ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਬਣੇ ਤੇ ਉਹਦੀ ਸਟੈਂਪ ਵੀ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਜਦੋਂ ਕੇਸ ਪਾਇਆ ਕਾਂਗਰਸੀਆਂ ਨੇ, ਤੇ ਹਾਈ ਕੋਰਟ ਨੇ ਸਟੈਂਪ ਲਾ ਕੇ ਉਸ ਫੈਸਲੇ ਨੂੰ, ਉਸ ਇਲੈਕਸ਼ਨ ਨੂੰ ਸਹੀ, ਵਾਜਬ ਔਰ ਜਾਇਜ਼ ਠਹਿਰਾਇਆ। ਸੋ ਇਹਦੇ ਨਾਲ congress ਪਾਰਟੀ ਨੂੰ ਮੂੰਹ ਦੀ ਖਾਣੀ ਹੈ ਜਿਹੜੀ ਉਹ ਪਈ ਹੈ ਪੂਰੇ ਦੇ ਪੂਰੇ ਪੰਜਾਬ ਦੇ ਵਿੱਚ।
ਅੱਜ ਪੇਸ਼ ਕੀਤੇ ਗਏ budget ਨੂੰ ਸੰਯੁਕਤ ਕਿਸਾਨ ਮੋਰਚਾ ਨਾਲ ਜੁੜੀਆਂ ਕਿਸਾਨ ਜਥੇਬੰਦੀਆਂ ਨੇ ਨਕਾਰ ਦਿੱਤਾ ਹੈ। ਮਰਨ ਵਰਤ ਉੱਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਵਾਲੀ ਕਿਸਾਨ ਜਥੇਬੰਦੀ ਦੇ ਆਗੂਆਂ ਅਭਿਮਨਿਊ ਕੋਹਾੜ ਅਤੇ ਕਾਕਾ ਸਿੰਘ ਕੋਟੜਾ ਨੇ budget ਵਿੱਚ ਪੰਜਾਬ ਅਤੇ ਕਿਸਾਨਾਂ ਦਾ ਜ਼ਿਕਰ ਨਾ ਹੋਣ ਦੀ ਨਿਖੇਧੀ ਕੀਤੀ ਅਤੇ ਕੁਝ ਹੋਰ ਅਹਿਮ ਨੁਕਤੇ ਵੀ ਸਾਂਝੇ ਕੀਤੇ। ਇਹਨਾਂ ਮੁੱਦਿਆਂ ਬਾਰੇ ਜਾਣਨ ਤੋਂ ਪਹਿਲਾਂ ਸੰਖੇਪ ਵਿੱਚ budget ਬਾਰੇ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ, ਮਨੀਸ਼ ਤਿਵਾੜੀ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇਖੋ ਕੀ ਬੋਲੇ।
ਪੰਜਾਬ ਨੂੰ ਤਾਂ ਕਦੇ 15 ਸਾਲਾਂ 'ਚ ਇਸ ਸਰਕਾਰ ਨੂੰ ਹੋ ਗਏ, ਇੱਕ ਵਾਰੀ ਪੰਜਾਬ ਦਾ ਨਾਂ ਨਹੀਂ ਲਿੱਤਾ ਗਿਆ।
ਸੋ ਪੰਜਾਬ ਤੱਕ ਹੀ, ਲੇਕਿਨ ਕਿਸਾਨ ਜਿਹੜੇ ਧਰਨੇ 'ਚ ਬੈਠੇ ਹੋਏ ਨੇ ਪਿਛਲੇ 5 ਸਾਲਾਂ ਤੋਂ, ਜਿਨ੍ਹਾਂ ਨੂੰ 4 ਸਾਲ ਪਹਿਲੇ ਧਰਨਾ ਚੱਕਿਆ ਸੀ ਕਿ ਤੁਹਾਡਾ ਲੀਗਲ ਗਾਰੰਟੀ ਐਮਐਸਪੀ ਨੂੰ ਦਿੱਤਾ ਜਾਊਗਾ, ਅੱਜ ਕਿਸਾਨ ਮਰ ਰਹੇ ਨੇ ਉਸ ਮੰਗ ਵਾਸਤੇ, ਲੇਕਿਨ ਉਹਦੇ ਵਾਸਤੇ ਪੂਰੇ budget ਤੇ ਇੱਕ ਕਿਸਾਨ ਦੇ ਵਾਸਤੇ ਇੱਕ ਸ਼ਬਦ ਤੱਕ ਨਹੀਂ ਸੀਗਾ। सबसे ज्यादा तो स्टेटों के नाम देखिए, बिहार जहां पे चोन आ रही है, बिहार, बिहार, बिहार।
मुझे ये समझ नहीं आ रहा कि ये भारत सरकार का budget है कि बिहार सरकार का budget है। आपने बिहार के अलावा किसी और प्रदेश का नाम सुना वित्त मंत्री जी के पूरे budget भाषण में? तो जब आप देश के budget की बात करते हैं तो सारे देश के लिए उसमें कुछ ना कुछ होना चाहिए।
दिशाहीन budget है, इसमें किसी वर्ग को कुछ नहीं मिला। punjab, हरियाणा, हिमाचल, राजस्थान, यूपी नाम तक नहीं लिया और गरीब गरीब होता जाएगा, अमीर अमीर होता जाएगा। ये प्राइवेट कंपनीज के लिए इनकी जो अपनी ईस्ट india कंपनी है, उनको सब कुछ देश को बेचा जा रहा है और कुछ नहीं हो रहा।
ਹੁਣ ਦੇਖੋ ਕਾਕਾ ਸਿੰਘ ਕੋਟੜਾ ਅਤੇ ਅਭਿਮਨਿਊ ਕੁਹਾੜ ਨੇ ਖਨੌਰੀ ਬਾਰਡਰ ਉੱਤੇ ਮੀਡੀਆ ਨਾਲ ਗੱਲਬਾਤ ਸਮੇਂ budget ਬਾਰੇ ਕਿਹੜੇ ਅਹਿਮ ਨੁਕਤੇ ਸਾਂਝੇ ਕੀਤੇ।
देश का किसान सबसे बड़ी उम्मीद ये कर रहा था कि जिस तरीके से दोनों मोर्चों के नेतृत्व में ये आंदोलन चल रहा है एमएसपी गारंटी कानून के विषय पे, और 26 नवंबर से सरदार जगजीत सिंह डल्लेवाल जी का ऐतिहासिक सत्याग्रह चल रहा है, और 30 तारीख के कार्यक्रम में, 4 तारीख के कार्यक्रम में और 26 जनवरी के कार्यक्रम में एमएसपी गारंटी कानून के मुद्दे को और सरदार जगजीत सिंह डल्लेवाल जी के आमरण अनशन को जन समर्थन मिला पूरे देश में। तो किसान उम्मीद कर रहा था कि केंद्र सरकार एमएसपी गारंटी कानून की तरफ ध्यान देगी, उसकी तरफ कुछ कार्य करने की सोचेगी, लेकिन पूरे budget में कहीं पे भी एमएसपी या एमएसपी गारंटी कानून का कोई भी जिक्र नहीं किया गया है। इसके अलावा स्वामीनाथन आयोग की रिपोर्ट को जो C2 plus 50% फार्मूले को लागू करने की बात की, उसका भी कहीं कोई जिक्र नहीं है। किसानों की जो कर्ज माफी की बात है, जो सरकारों की गलत नीतियों के कारण किसान कर्जदार हुआ, उसकी तरफ भी कोई भी बातचीत नहीं कही गई, कोई भी उसकी तरफ भी संकेत नहीं दिया गया है, कोई उसकी तरफ कदम उठाने का प्रयास नहीं किया गया है। बाकी जो टैक्स में कटौती कितनी हो जाएगी, कितना स्लैब कहां पे चला जाएगा, इस पे ही ज्यादा फोकस किया गया। लेकिन जो किसान समाज जो 60% आबादी का बनाता है, उसके बारे में, उसके हक में कहीं कोई चर्चा नहीं की गई। हमें लगता है कि सरकार डाइवर्सिफिकेशन ग्राउंड पे चाहती ही नहीं है। सरकार सिर्फ कागजों में ही डाइवर्सिफिकेशन पे और बैनर्स में और पोस्टर्स पे ही पूरा जोर लगा रही है सरकार। ऐसा हम इसलिए कह रहे हैं क्योंकि डाइवर्सिफिकेशन के लिए तो सबसे जो जरूरी स्टेप है वो है एमएसपी गारंटी। कोई भी किसान है जो खेती करता है या कोई भी एक साधारण व्यक्ति अगर कोई बिजनेस करता है तो वो वही काम करेगा जिसमें उसको प्रॉफिट मिलेगा। अब गेहूं की और धान की बात करें तो उसमें प्रोक्योरमेंट हो जाती है। उसकी प्रोक्योरमेंट में भी अब की बार धान की प्रोक्योरमेंट में भी बड़ी समस्या आई, 150 रुपया 200 रुपए तक का कट भी लगा, सारी समस्याएं आई punjab हरियाणा में। उसके बावजूद इनकी एक प्रोक्योरमेंट हो जाती है। जब अन्य किसी फसल की एमएसपी की गारंटी ही इंश्योर नहीं होगी, जब तक किसान को ये नहीं लगेगा कि भाई गवर्नमेंट डिक्लेयर्ड एमएसपी है उस पर मेरी बिक ही जाएगी, तो वो किसान दूसरी फसल की तरफ जाएगा ही क्यों? मूंग का एमएसपी था 8,682 रुपया क्विंटल, लेकिन मूंग बिक रही है 6,000 6,500 रुपया क्विंटल, तो किसान को 2 से 2,500 रुपया प्रति क्विंटल का नुकसान हो रहा है। तो जब किसान को यह लगता है कि भाई चलो वो अगर मान लीजिए सरसों उगा लेता है, पिछले साल की हम बात कर लें, उसने सरसों उगाई तो 5,450 रुपया प्रति क्विंटल एमएसपी था, सरसों बिकी 4,000 से 4,500 रुपया क्विंटल। सरकार की तरफ से नजर नहीं आ रही है। बात तो वो कह रहे हैं कि हम आत्मनिर्भरता चाहते हैं खाद्यान्न के मामले में, वो कहते रहे हैं कि हम सेल्फ सफिशिएंट बनाना चाहते हैं खेती के मामले में, लेकिन एक्शन प्लान हमें कहीं पे कोई नजर नहीं आ रहा है। किसान को कहीं से ये नहीं लग रहा कि सरकार सच में डाइवर्सिफिकेशन चाहती है या सरकार सच में आत्मनिर्भर बनाना चाहती है। तो इसीलिए आज के budget से एक निराशा हाथ लगी, किसानों की कोई भी उम्मीद किसी तरीके की पूरी नहीं हुई। उन्होंने कहा कि भाई हम किसान के क्रेडिट कार्ड की लिमिट है वो बढ़ा देंगे, 3 लाख से 5 लाख कर देंगे। हमारा उनको निवेदन ये है, अभी काका सिंह कोटड़ा जी इस बात पे विस्तार से बात रखेंगे, आप किसान को कर्ज देने की बजाय आप ऐसे कदम क्यों नहीं उठा रहे कि किसान कर्ज मुक्त हो जाए, किसान आत्मनिर्भर बन जाए, किसान सेल्फ डिपेंडेंट हो जाए, उसको कर्ज की जरूरत ही ना पड़े।